ਗੁਰਦੁਆਰਾ ਸਾਹਿਬ ਪਿੰਡ ਬਿੰਦਰਖ ਦੇ ਵਿੱਚ ਪਹੁੰਚੇ ਹਾਂ ਜੀ, ਜਿੱਥੇ ਕਿ ਆਉਣ ਵਾਲੀ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਜਨਵਰੀ ਨੂੰ ਧੰਨ ਧੰਨ ਬਾਬਾ ਅਮਰਨਾਥ ਜੀ ਦਾ ਸਲਗੇ ਸਾਲਾਨਾ ਧਾਰਮਿਕ ਜੋੜ ਮੇਲਾ ਇਹ ਪਿੱਛੇ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾਣਾ ਜੀ। ਪੂਰੀ ਪ੍ਰਬੰਧਕ ਕਮੇਟੀ ਸਾਡੇ ਨਾਲ ਮੌਜੂਦ ਹੈ ਤੇ ਪੂਰਾ ਵਿਸਥਾਰ ਵਿੱਚ ਤੁਹਾਨੂੰ ਦੱਸਣਗੇ ਕਿੰਨੀ ਤਰੀਕ ਨੂੰ ਜਿਹੜਾ ਧਾਰਮਿਕ ਜਿਹੜਾ ਜੋੜ ਮੇਲਾ ਕਰਵਾਇਆ ਜਾ ਰਿਹਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਧੰਨ ਧੰਨ ਬਾਬਾ ਅਮਰਨਾਥ ਦੇ ਤਪਸਥਾਨਾਂ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਹਰ ਇੱਕ ਸਾਲ ਦੀ ਤਰ੍ਹਾਂ ਲੋਹੜੀ ਔਰ ਮਾਘੀ ਦਾ ਜਿਹੜਾ ਸਮਾਗਮ ਹੈ ਉਹ ਮਨਾਉਂਦੇ ਆ ਰਹੇ ਹਾਂ। ਇਸ ਵਾਰ ਵੀ ਜਿਹੜੀ ਲੜੀ ਹੈ ਲਗਭਗ ਅੱਠ ਨਵੰਬਰ ਤੋਂ ਸਟਾਰਟ ਹੈ, ਜਿਹੜੀ ਕਿ ਹਾਲੇ ਨਿਰੰਤਰ ਜਾਰੀ ਹੈ, ਜਿਸ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੀ ਸੰਗਤ ਹੈ ਉਹ ਆ ਕੇ ਆਪਣਾ ਜਾਪ ਜਿਹੜਾ ਅਖੰਡ ਪਾਠ ਜਾਪ ਉਹ ਕਰਾਉਂਦੀ ਹੈ। ਔਰ ਹੁਣ ਜਿਹੜੀ ਹੈ ਬਾਰਾਂ, ਤੇਰਾਂ, ਚੌਦਾਂ ਦਾ ਜਿਹੜਾ ਮੇਲਾ ਉਹ ਤਿੰਨ ਦਿਨ ਮਾਘੀ ਔਰ ਲੋਹੜੀ ਦਾ ਹੋਣਾ। ਗਿਆਰਾਂ ਤਰੀਕ ਦਾ ਜਿਹੜਾ ਨਗਰ ਕੀਰਤਨ ਹੈ ਉਹ ਵੱਖ-ਵੱਖ ਪਿੰਡਾਂ ਨੂੰ ਹੁੰਦਾ ਹੋਇਆ ਦੁਬਾਰੇ ਤਪਸਥਾਨ ਬਾਬਾ ਅਮਰਨਾਥ ਦੇ ਉੱਤੇ ਸਮਾਪਤ ਹੋਣਾ। ਸੋ ਸਾਰੀਆਂ ਸੰਗਤਾਂ ਨੂੰ ਅਸੀਂ ਸਮੂਹ ਕਮੇਟੀ ਅਤੇ ਨਗਰ ਜਿਹੜਾ ਉਹ ਬੇਨਤੀ ਕਰਦਾ ਵੀ ਇਹਦੇ ਵਿੱਚ ਹੁੰਮ ਹੁਮਾ ਕੇ ਇਸ ਸਥਾਨ ਦੇ ਉੱਤੇ ਆਓ ਔਰ ਆਪਣਾ ਜਿਹੜਾ ਲਾਹਾ ਉਹ ਪ੍ਰਾਪਤ ਕਰੋ ਔਰ ਜਿਹੜੀ ਬਾਬਾ ਜੀ ਦੀ ਧੂੜ ਹੈ ਉਹ ਚਰਨਾਂ ਨੂੰ ਲਾਓ। ਔਰ ਸਾਰੀ ਸੰਗਤ ਨੂੰ ਬੇਨਤੀ, ਜਿਹੜਾ ਟੁੱਟ ਲੰਗਰ ਹੈ ਉਹ ਜਿਹੜਾ ਚੱਲ ਚੱਲਦਾ ਔਰ ਚੱਲਣਾ ਵੀ ਹੈ ਤਿੰਨ ਦਿਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਤਰੀਕ ਨੂੰ ਨਗਰ ਕੀਰਤਨ ਹੈ ਤੇ ਇਲਾਕਾ ਨਿਵਾਸੀ ਦੀ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਟਰੈਕਟਰ ਟਰਾਲੀ ਲੈ ਕੇ ਸਥਾਨ ਦੇ ਉੱਪਰ ਪਹੁੰਚਣਗੇ ਤੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣਗੇ?
ਸਾਰੀਆਂ ਸੰਗਤਾਂ ਨੂੰ ਸਾਡੀ ਬੇਨਤੀ ਕੀਤੀ ਜਾਂਦੀ ਹੈ ਵੀ ਜਿੱਕਣਾ ਹਰੇਕ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਸਾਡਾ ਭਰਾਇਆ ਜਾਂਦਾ ਲੋਹੜੀ ਦਾ, ਮਾਘੀ ਦਾ, ਅਤੇ ਸਾਰਿਆਂ ਨੂੰ ਟਰੈਕਟਰ, ਕੀਪਾ ਗੱਡੀਆਂ ਗੱਡੀਆਂ ਲੈ ਕੇ ਸਾਰੇ ਇੱਥੇ ਇਹਦੇ ਵਿੱਚ ਸ਼ਾਮਲ ਹੋਣ ਦੀ ਸਵੇਰ ਨੂੰ ਗਿਆਰਾਂ ਤਰੀਕ ਨੂੰ, ਕੱਲ੍ਹ ਨੂੰ ਮਤਲਬ ਗਿਆਰਾਂ ਤਰੀਕ ਨੂੰ ਸ਼ਾਮਲ ਹੋਣਾ ਚਾਹੀਦਾ ਸਾਰੀਆਂ ਸੰਗਤਾਂ ਨੂੰ ਇਲਾਕੇ ਦੀਆਂ ਨੂੰ।
ਹਾਂਜੀ, ਠੀਕ ਹੈ ਜੀ। ਹਾਂਜੀ ਬਾਬਾ ਜੀ।
ਅਸੀਂ ਗਿਆਰਾਂ ਤਰੀਕ ਸੰਬੰਧੀ ਜਿਹੜਾ ਰੂਟ ਹੈ ਉਹ ਪ੍ਰਧਾਨ ਜੀ ਦੱਸਣਗੇ। ਸਾਰੀਆਂ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਟਰੈਕਟਰ ਟਰਾਲੀਆਂ ਲੈ ਕੇ ਜਿਹੜੇ ਆਪਣੇ ਆਪਣੇ ਟੋਕਨ ਹੈ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈਣ।
ਹੂੰ
ਸ਼ਾਂਤਮਈ ਤਰੀਕੇ ਦੇ ਨਾਲ ਗੁਰੂ ਜਾਪ ਕਰਦੀ ਹੋਈ ਸੰਗਤ ਜਿਹੜੀ ਹੈ ਬਿਨਾਂ ਕਿਸੇ ਹੁੱਲੜਬਾਜ਼ੀ ਤੋਂ ਉਹ ਇਸ ਜਿਹੜਾ ਨਗਰ ਕੀਰਤਨ ਹੈ ਇਹਨੂੰ ਕਾਮਯਾਬ ਕਰਨ। ਇਸ ਸਥਾਨ ਤੋਂ ਸ਼ੁਰੂ ਹੋ ਕੇ ਇਸ ਸਥਾਨ ਉੱਤੇ ਜਿਹੜੀ ਹੈ ਨਗਰ ਕੀਰਤਨ ਦੀ ਸ਼ਾਮ ਨੂੰ ਛੇ ਵਜੇ ਉਹ ਸਮਾਪਤੀ ਹੋਣੀ ਹੈ। ਸੋ ਅਸੀਂ ਸਾਰੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਜਿਨ੍ਹਾਂ ਜਿਨ੍ਹਾਂ ਨਗਰਾਂ ਦੇ ਵਿੱਚ ਇਸ ਨਗਰ ਕੀਰਤਨ ਨੇ ਲੰਘਣਾ ਉਹ ਜ਼ਰੂਰ ਜਿਹੜਾ ਇਸ ਦਾ ਲਾਹਾ ਉਹ ਪ੍ਰਾਪਤ ਕਰਨ, ਸੰਗਤਾਂ ਦੇ ਦਰਸ਼ਨ ਕਰਨ ਔਰ ਆਪਣੇ ਜਿਹੜੇ ਦਰਸ਼ਨ ਹੈ ਉਹ ਸੰਗਤਾਂ ਨੂੰ ਦੇਣ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਨਗਰ ਕੀਰਤਨ ਦਾ ਰੂਟ ਕਿਹੜਾ ਰਹੂਗਾ ਜੀ?
ਸਾਡਾ ਜੀ ਸ਼ੁਰੂ ਬਿੰਦਰੱਖ ਤੋਂ ਲੈ ਕੇ ਜੀ ਟੱਪਰੀਆਂ, ਖਿਦਰਾਬਾਦ, ਕੁਵਹਿੜੀ, ਮੀਆਂਪੁਰ ਅਤੇ ਆਹ ਆਪਣਾ ਹਰੀਪੁਰ, ਖੇੜੀ ਹੋ ਗਿਆ ਜੀ, ਪਰਖਾਲੀ ਅਤੇ ਵਾਇਆ ਭੱਦਲ ਦੀ ਹੋ ਕੇ ਘੁੰਮ ਕੇ ਪੰਜੋਲਾ, ਬਵਾਨੀ, ਤੇ ਬਿੰਦਰੱਖ।
ਹਾਂਜੀ, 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 ਤੇ ਸ਼ਾਮ ਨੂੰ ਇਸੇ ਤਪ ਸਥਾਨ ਤੇ ਜਿਹੜੀ ਸਮਾਪਤੀ ਹੁੰਦੀ ਹੈ।
ਇਹ ਸਮਾਪਤੀ ਹੋ ਜਾਣੀ।
ਇੱਕ ਬੇਨਤੀ ਹੈ ਜੀ, ਇਹ ਆਪਣੇ ਜਿੰਨੇ ਵੀ ਮੇਰੇ ਵੀਰ ਨਗਰ ਕੀਰਤਨ ਦੇ ਵਿੱਚ ਟਰੈਕਟਰ ਲੈ ਕੇ ਆਉਂਗੇ ਤੇ ਸਾਡੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਹੁੱਲੜਬਾਜੀ ਵਾਲਾ ਕੰਮ ਨਾ ਕਰਿਓ।
ਹਾਂਜੀ।
ਇੱਕ ਟਰੈਕਟਰਾਂ ਦੇ ਜਿਹੜੇ ਸਲੈਂਸਰ ਹੈ ਉਹ ਟਰੈਕਟਰਾਂ ਦੇ ਨਾਲ ਦੀ ਲੈ ਕੇ ਆਵੇ, ਸਾਡੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੀ ਸੰਗਤ ਨੂੰ।
ਹਾਂਜੀ। ਹੂੰ।
ਸੋ ਸਾਰਿਆਂ ਦੇ ਮੂਹਰੇ ਬੇਨਤੀ ਹੈ ਵੀ ਨਾਲ ਟਰਾਲੀਆਂ ਜ਼ਰੂਰ ਲਿਆਇਓ, ਸਿੰਗਲ ਟਰੈਕਟਰ ਨਾ ਕੋਈ ਵੀ ਮੇਰਾ ਵੀਰ ਲੈ ਕੇ ਆਵੇ ਤੇ ਨਾਲੇ ਹੁੱਲੜਬਾਜੀ ਬਿਲਕੁਲ ਨਹੀਂ ਕਰਨੀ।
ਹਾਂਜੀ।
ਇਹ ਇਲਾਕੇ ਦੀ ਦੇਣ ਹੈ, ਇਲਾਕੇ ਦੀ ਸੰਗਤ ਦਾ ਹੀ ਗੁਰਦੁਆਰਾ ਹੈ ਸਾਡਾ, ਇੱਥੇ ਕੋਈ ਉਹ ਨਹੀਂ ਹੈਗਾ। ਯਾਨੀ ਇਹ ਸਾਡੀ ਬੇਨਤੀ ਹੈ ਸੰਗਤਾਂ ਨੂੰ ਵੀ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਦਿਓ। ਹਾਂਜੀ, ਵੱਧ ਤੋਂ ਵੱਧ ਜਿੰਨੇ ਵੀ ਹੋ ਸਕੇ ਰਾਤ ਨੂੰ ਟਰੈਕਟਰ ਟਰਾਲੀਆਂ ਤੇ ਮੇਰੇ ਵੀਰ ਨੌਜਵਾਨਾਂ ਨੂੰ ਬੇਨਤੀ ਹੈ ਵੀ ਪਹਿਲੇ ਦੀਵਾਨ ਨੂੰ ਬਾਰਾਂ ਤਰੀਕ ਨੂੰ ਸੰਗਤ ਲੈ ਕੇ ਆਉਣੀ ਹੈ ਭਾਈ, ਇਲਾਕੇ ਦੇ ਵਿੱਚ ਲਾਗ ਪਾਸ ਤੋਂ ਹੋਰ ਜਿੰਨਾ ਵੀ ਸਹਿਯੋਗ ਹੁੰਦਾ, ਤੇਰਾਂ ਨੂੰ ਵੀ ਬਾਰਾਂ ਨੂੰ ਵੀ, ਸਾਰੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਭਾਈ ਹੁੰਮ ਹੁਮਾ ਕੇ ਬਾਬਾ ਜੀ ਦੇ ਦਰਸ਼ਨ ਕਰੋ, ਤੁਹਾਡੇ ਮਨ ਦੀਆਂ ਕਮਨੋ ਮਨੋਕਾਮਨਾ ਸਭ ਪ੍ਰਮਾਤਮਾ ਵਾਹਿਗੁਰੂ ਪੂਰੀਆਂ ਕਰੇ।
ਤੇ ਬਾਅਦ ਹੂੰ। ਹਾਂਜੀ। ਹਾਂਜੀ। ਹੂੰ।
ਸੋ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬੇਨਤੀ ਹੈ ਪ੍ਰਬੰਧਕਾਂ ਵੱਲੋਂ ਜਿੱਥੇ ਕਿ ਗਿਆਰਾਂ ਤਰੀਕ ਨੂੰ ਨਗਰ ਕੀਰਤਨ ਹੈ ਕੱਲ੍ਹ ਨੂੰ, ਤੇ ਬਾਰਾਂ, ਤੇਰਾਂ, ਚੌਦਾਂ ਨੂੰ ਜਿਹੜੇ ਦੀਵਾਨ ਨੇ ਗੁਰਦੁਆਰਾ ਸਾਹਿਬ ਬਿੰਦ ਪਿੰਡ ਬਿੰਦਰਖ ਦੇ ਵਿੱਚ ਸਜਾਏ ਜਾਣਗੇ।
ਤੇਰਾਂ ਤਰੀਕ
ਸੋ ਸੰਗਤਾਂ ਨੂੰ ਵੱਧ ਚੜ੍ਹ ਕੇ ਬੇਨਤੀ ਵੀ ਟਰੈਕਟਰ ਟਰਾਲੀਆਂ ਤੇ ਗੱਡੀਆਂ ਦੇ ਵਿੱਚ ਸੰਗਤਾਂ ਦੇ ਨਾਲ ਜੋ ਕਿ ਇਸ ਸਥਾਨ ਤੇ ਪਹੁੰਚਿਆ ਜਾਵੇ। ਹਰੇਕ ਸਾਲ ਦੀ ਤਰ੍ਹਾਂ ਜਿਹੜਾ ਹੈ ਸਾਲਾਨਾ ਧਾਰਮਿਕ ਜੋੜ ਮੇਲਾ ਗੁਰਦੁਆਰਾ ਸਾਹਿਬ ਪਿੰਡ ਬਿੰਦਰਖ ਦੇ ਵਿੱਚ ਕਰਵਾਇਆ ਜਾਂਦਾ। ਹਾਂਜੀ ਬਾਬੂ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਰੀਆਂ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਅਸੀਂ ਵੀ ਤੇਰਾਂ ਤਰੀਕ ਨੂੰ ਬਾਬਾ ਬੰਤਾ ਸਿੰਘ ਹੋਰ ਸੰਤਾਂ ਦੇ ਸਾਰਿਆਂ ਦਾ ਸਮਾਗਮ ਹੈ, ਵੀ ਜਿਹੜਿਆਂ ਨੇ ਕਦੇ ਸੰਤਾਂ ਬਾਬਾ ਬੰਤਾ ਸਿੰਘ ਦੇ ਦਰਸ਼ਨ ਨਹੀਂ ਕਰੇ, ਉਹ ਜ਼ਰੂਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੇ, ਨਾਲੇ ਕਥਾ ਸੁਣੇ।
ਹਾਂਜੀ। ਹੂੰ।
ਤੇਰਾਂ ਤਰੀਕ ਨੂੰ ਬਾਬਾ ਬੰਤਾ ਸਿੰਘ ਦੇ ਦੀਵਾਨ ਲੱਗਣੇ, ਤੇਰਾਂ ਤਰੀਕ ਰਾਤ ਨੂੰ ਬਾਰਾਂ ਵਜੇ ਤੇ ਸੰਤ ਸਮਾਗਮ ਹੈ।
ਹੂੰ। ਠੀਕ ਹੈ ਜੀ।
ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਇਲਾਕੇ ਦੀਆਂ ਨੂੰ ਕਿ ਭਾਈ ਆਪਣੇ ਕੰਮਾਂ ਕਾਰਾਂ ਨੂੰ ਛੱਡ ਕੇ ਟਰਾਲੀਆਂ ਵਿੱਚ ਲੈ ਕੇ ਸੰਗਤਾਂ ਨੂੰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਿਓ, ਸੰਗਤਾਂ ਦੇ ਦਰਸ਼ਨ ਕਰੋ, ਨਾਲੇ ਸੁਣੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਕੀ ਫਤਿਹ। ਸੋ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਜੋ ਕਿ ਗੁਰਦੁਆਰਾ ਸਾਹਿਬ ਪਿੰਡ ਬਿੰਦਰਖ ਹੈ। ਇੱਕ ਵਾਰ ਤੁਹਾਨੂੰ ਦੱਸ ਦਿੰਦੇ ਜੋ ਕਿ ਸੰਤ ਬਾਬਾ ਬੰਤਾ ਸਿੰਘ ਜੀ ਕਥਾਵਾਚਕ ਮੁੰਡਾ ਪਿੰਡ ਵਾਲੇ ਸੰਪਰਦਾਇ ਬਿਧੀ ਚੰਦੀ, ਜੋ ਕਿ ਤੇਰਾਂ ਜਨਵਰੀ ਰਾਤ ਦਾ ਦੀਵਾਨ ਹੈ, ਤੇ ਢਾਡੀ ਜਥਾ ਗੁਰਪ੍ਰੀਤ ਸਿੰਘ ਲਾਂਡਰਾਂ ਵਾਲੇ ਇੰਟਰਨੈਸ਼ਨਲ ਗੋਲਡ ਮੈਡਲਿਸਟ, ਇਹਨਾਂ ਦਾ ਚੌਦਾਂ ਜਨਵਰੀ ਜੋ ਕਿ ਦਿਨ ਦਾ ਦੀਵਾਨ ਹੈ। ਢਾਡੀ ਜਥਾ ਚਰਨ ਸਿੰਘ ਜੀ ਆਲਮਗੀਰ ਵਾਲੇ ਇੰਟਰਨੈਸ਼ਨਲ ਗੋਲਡ ਮੈਡਲਿਸਟ, ਜੋ ਕਿ ਚੌਦਾਂ ਜਨਵਰੀ ਇਹਨਾਂ ਦਾ ਦਿਨ ਦਾ ਦੀਵਾਨ ਹੈ। ਤੇ ਇਦਾਂ ਹੀ ਗੁਰਨਾਮ ਸਿੰਘ ਜੀ ਮੋਹੀ ਚੰਡੀਗੜ੍ਹ ਵਾਲੇ ਢਾਡੀ ਜੱਥਾ, ਇਹਨਾਂ ਦੇ ਵੀ ਤੇਰਾਂ ਜਨਵਰੀ ਜੋ ਕਿ ਦਿਨ ਦਾ ਦੀਵਾਨ ਹੈ। ਤੇ ਹੋਰ ਵੀ ਅਨੇਕਾਂ ਢਾਡੀ ਜਥੇ ਜਿਹੜੇ ਇਸ ਸਮਾਗਮ ਦੇ ਵਿੱਚ।
ਇਹ ਸਵਰਨ ਸਿੰਘ ਭੱਟੀ ਜਥਾ ਚਮਕੌਰ।
ਬਾਬਾ ਜੀ ਵੱਲੋਂ ਇੱਕ ਹੋਰ ਬੇਨਤੀ ਹੈ, ਜਿਹੜਾ ਕਿ ਨਗਰ ਕੀਰਤਨ ਆਰੰਭ ਹੋਣਾ ਗਿਆਰਾਂ ਤਰੀਕ ਨੂੰ, ਸਵਰਨ ਸਿੰਘ ਭੱਟੀ ਜੋ ਕਿ ਪਿੰਡ ਚਮਕੌਰ ਸਾਹਿਬ ਤੋਂ, ਉਹ ਨਾਲ ਮਤਲਬ ਕਿ ਨਗਰ ਕੀਰਤਨ ਦੇ ਨਾਲ ਹਾਜ਼ਰੀ ਭਰਨਗੇ ਢਾਡੀ ਜਥਾ, ਤੇ ਨਾਲ ਨਾਲ ਜੋ ਕਿ ਸੰਗਤਾਂ ਨੂੰ ਢਾਡੀ ਵਾਰਾਂ ਰਾਹੀਂ ਜੋ ਕਿ ਨਗਰ ਕੀਰਤਨ ਦੇ ਵਿੱਚ ਨਿਹਾਲ ਕਰਨਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।